ਜੀ ਕੀ ਫਤਿਹ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਜੀ ਦੇ ਗੁਰੂ ਘਰ ਤੋਂ ਨਗਰ ਕੀਰਤਨ ਨਿਕਲ ਰਿਹਾ ਹੈ। ਅੱਜ ਮੁਸਲਮਾਨ ਭਾਈਚਾਰੇ ਵੱਲੋਂ ਲੰਗਰ ਲਾਇਆ ਗਿਆ ਉਰੇ। ਇਹ ਪਤਾ ਲੱਗਦਾ ਵੀ ਸਾਡੀ ਏਕਤਾ ਬਹੁਤ ਹੈ, ਪਿਆਰ ਬਹੁਤ ਹੈ ਆਪਸ 'ਚ। ਇਹ ਹਰ ਸਾਲ ਮੁਸਲਮਾਨ ਭਾਈਚਾਰੇ ਵੱਲੋਂ ਲੰਗਰ ਲਾਇਆ ਜਾਂਦਾ ਜੀ। ਇਹ ਮਸੀਤ ਦੀ ਕਮੇਟੀ ਵੱਲੋਂ ਉਰੇ ਲੰਗਰ ਲਾਇਆ ਜਾਂਦਾ ਜੀ ਹਰ ਸਾਲ। ਇਹ ਭਾਈਆਂ ਦਾ ਵੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਮਾਮ ਸਾਹਿਬ, ਅੱਜ ਸਿੱਖਾਂ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਹੈ, ਉਹਦੇ ਸਬੰਧ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ ਸਾਡੇ ਸ਼ਹਿਰ ਦੇ ਵਿੱਚ। ਤੁਹਾਡੇ ਵੱਲੋਂ, ਮੁਸਲਮਾਨ ਭਾਈਚਾਰੇ ਵੱਲੋਂ, ਮਸਜਿਦ ਕਮੇਟੀ ਵੱਲੋਂ ਲੰਗਰ ਲਗਾਇਆ ਗਿਆ ਹੈ। ਕਿਵੇਂ ਦੇਖਦੇ ਹੋ ਇਹਨੂੰ, ਕੀ ਸੰਦੇਸ਼ ਦਿੰਦੇ ਹੋ?
सभी मेरे भाई को अस्सलाम वालेकुम वरहमतुल्लाहि वबरकातुहू। भाई, यही तो इस्लाम की सबसे बड़ी पहचान है। इस्लाम जो धर्म है, ये सभी धर्मों का पालन करता है, सभी धर्मों का पालन करता है। इसके अंदर सभी की इज़्ज़त होती है। यही एकता है और भाईचारे के यही पैगाम है। इस्लाम धर्म में सबसे प्यारा नाम प्यार का है और हमारे जो नबी करीम सल्लल्लाहु अलैहि वसल्लम मोहम्मद जो थे, वो इसी कारनामे को करते चले गए और कह गए कि इसी को आप करते रहना। भाईचारा ही सबसे बड़ा धर्म है। आप सभी धर्मों को पीछे हट करके ये जो इंसानियत वाला जो धर्म है, मोहब्बत वाला जो धर्म है, यही सबसे बड़ा धर्म है और यही इंसानियत सिखाती है। यही जो दड़बा कमेटी मस्जिद की है, इसकी तरफ से जो हर साल लंगर लगाया जाता है, ये बड़ी खुशी की बात है। बड़े फ़रोग़ की बात है, ये बहुत प्यार होता है इससे, इससे ही हमारा मज़हब बनता है।
ਤੁਸੀਂ ਕਿਵੇਂ ਦੇਖਦੇ ਹੋ ਕਿ ਸਿੱਖ ਵੀ ਇੱਥੇ ਇਕੱਠੇ ਮਿਲਦੇ ਨੇ?
जी, जी।
ਇੱਥੇ ਈਦ ਮਨਾਈ ਜਾਂਦੀ ਹੈ।
हाँ जी, हाँ।
ਇੱਥੇ ਆਉਂਦੇ
ईद को और बकरीद को, जो भी हमारा त्यौहार होता है मस्जिद में, अल्लाह का शुक्र है कि सभी सिख भाई, हिंदू भाई सभी मिलजुल कर हमारे हाथ बढ़ाते हैं और खुशियाँ बांटते हैं।
ਇੱਕ ਤਾਂ ਬਿੱਟੂ ਖਾਨ ਜੀ, ਅੱਜ ਮੁਸਲਮਾਨਾਂ ਭਾਈਚਾਰੇ ਵੱਲੋਂ, ਮਸਜਿਦ ਕਮੇਟੀ ਵੱਲੋਂ ਮਸਜਿਦ ਦੇ ਵਿੱਚ ਲੰਗਰ ਲਗਾਇਆ ਗਿਆ, ਨਗਰ ਕੀਰਤਨ ਕੱਢਿਆ ਜਾ ਰਿਹਾ, ਕਿਵੇਂ ਦੇਖਦੇ ਹੋ, ਕੀ ਸੰਦੇਸ਼ ਦਿੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਜਨਮ ਦਿਹਾੜਾ ਹੈ। ਸਾਰੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ, ਮੁਬਾਰਕ ਦਿੰਦੇ ਹਾਂ। ਸਾਡੇ ਵੀ ਮੁਸਲਮਾਨ ਭਾਈਚਾਰੇ ਵੱਲੋਂ ਆਈ ਸਾਲ ਦੀ ਤਰ੍ਹਾਂ ਅਸੀਂ ਵੀ ਆਪਦਾ ਯੋਗ ਪਾਉਂਦੇ ਹਾਂ, ਅਸੀਂ ਲੰਗਰ ਲਾਉਂਦੇ ਹਾਂ ਕਿ ਸਾਰੀ ਸੰਗਤਾਂ, ਇੱਥੋਂ ਪਤਾ ਲੱਗਦਾ ਹੈ ਕਿ ਮੁਸਲਮਾਨ, ਹਿੰਦੂ, ਸਿੱਖ ਸਾਡਾ ਆਪ 'ਚ ਦਿੜ੍ਹਬੇ 'ਚ ਕਿੰਨਾ ਭਾਈਚਾਰਾ ਹੈ ਵੀ ਅਸੀਂ ਸਾਂਝ ਬਣਾ ਕੇ ਰੱਖਦੇ ਹਾਂ। ਕੁਛ ਲੋਕ ਜਿਹੜੇ ਰਾਜੇ ਲੋਕ ਹੁੰਦੇ ਸੀ, ਉਹਨਾਂ ਦੇ ਸਿਰ ਤੇ ਮੁਕਟ ਲਾਇਆ ਜਾਂਦਾ ਸੀ, ਉਹਨਾਂ ਦੇ ਪਰਿਵਾਰ ਨੂੰ ਇਹ ਰਾਜਾ ਮੰਨਿਆ ਜਾਂਦਾ ਸੀ। ਜਿਹੜਾ ਕਿ ਸਾਨੂੰ ਗੁਰੂਆਂ ਨੇ ਇਹ ਪੱਗ ਬਖਸ਼ੀ ਹੈ, ਇਹ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਅਸੀਂ ਗੁਰੂਆਂ ਨੇ ਅਸੀਂ ਰਾਜੇ ਬਣਾਤੇ। ਉਹ ਆਪਦੇ ਇਕੱਲੇ ਰਾਜੇ ਹੁੰਦੇ ਸੀ, ਸਾਰੇ ਰਾਜੇ ਗੁਰੂਆਂ ਨੇ ਬਣਾਤੇ। ਆਪਦਾ ਪਰਿਵਾਰ ਵਾਰਤਾ, ਸਾਡੇ ਉੱਤੋਂ ਦੀ ਸਾਰਾ ਆਪਦਾ ਪਰਿਵਾਰ ਵਾਰਤਾ, ਗੁਰੂ ਜੀ ਨੇ ਸੀਸ ਨਹੀਂ ਵੱਟਿਆ, ਜਮੀ ਨਹੀਂ ਸੀਸ ਵੱਟਿਆ, ਕਿਉਂਕਿ ਸਾਡੇ ਗੁਰੂ ਜੀ ਨੇ ਜਿਹੜੇ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਜਗ੍ਹਾ ਜਗ੍ਹਾ ਤੇ ਲੰਗਰ ਲਾਈਏ। ਅੱਜ ਦਿੜ੍ਹਬੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਨੇ। ਸਾਡਾ ਫਰਜ਼ ਬਣਦਾ ਵੀ ਅਸੀਂ ਪੱਗ ਬੰਨ੍ਹ ਕੇ, ਗੁਰੂ ਜੀ ਦੀ ਜਿਹੜੀ ਪੱਗ ਬੰਨ੍ਹ ਕੇ ਰੱਖੀਏ। ਕੁਛ ਲੋਕ ਵਿਚਾਰੇ ਕਹਿੰਦੇ ਨੇ ਕਿ ਕਿੱਲ ਲੱਗੇ ਨੇ ਪੱਗਾਂ ਦੇ ਵਿੱਚ। ਇਹ ਕਿੱਲ ਨਹੀਂ, ਗੁਰੂਆਂ ਦੇ ਕਿੱਲ ਲਾਏ ਹੋਏ ਨੇ ਪੱਗਾਂ ਦੇ ਵਿੱਚ। ਜਿਹੜੇ ਗੁਰੂਆਂ ਦੀ ਪੱਗ ਦਿੱਤੀ ਹੋਈ ਹੈ, ਉਹਨਾਂ ਦੇ ਕਿੱਲ ਲਾਏ ਹੋਏ ਨੇ ਪੱਗਾਂ ਦੇ ਵਿੱਚ। ਇਹ ਸਦਾ ਗੁਰੂਆਂ ਦੀ ਚੜ੍ਹਦੀ ਕਲਾ ਰਹਿਣੀ ਹੈ। ਸਾਨੂੰ ਬਹੁਤ ਕੁਛ ਗੁਰੂ ਸਿਖਾ ਗਏ, ਸਾਨੂੰ ਉਹਨਾਂ ਦਾ ਸਿੱਖਣਾ ਚਾਹੀਦਾ। ਆਹ ਚੀਜ਼ਾਂ ਨੂੰ ਦੇਖ ਕੇ ਸਾਨੂੰ ਸਿੱਖਣਾ ਚਾਹੀਦਾ। ਸਾਰੇ ਮੈਂ ਹਿੰਦੁਸਤਾਨ ਤੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਵੀ ਗੁਰੂਆਂ ਦੀ ਗੁਰੂ ਘਰ ਜਾਓ, ਮੱਥਾ ਟੇਕੋ ਔਰ ਦਸਤਾਰ ਜਿਹੜੀ ਸਜਾਓ ਆਪਦੇ ਸਿਰ ਤੇ। ਇਹ ਸਾਡੀ ਬਹੁਤ ਵੱਡੀ ਕੁਰਬਾਨੀ ਹੋਊ।
ਵਿਹੜੇ ਵੱਲੋਂ ਅੱਜ ਲੰਗਰ ਲਗਾਇਆ ਜਾ ਰਿਹਾ, ਕਿਸ ਚੀਜ਼ ਦਾ ਲੰਗਰ ਹੁੰਦਾ ਤੇ ਕਿੰਨੇ ਸਾਲ ਹੋ ਗਏ ਲਗਾਉਂਦੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲੰਗਰ ਨੂੰ ਘੱਟੋ ਘੱਟ ਜੀ ਬਜ਼ੁਰਗਾਂ ਤੋਂ ਲੱਗਦਾ ਆ ਰਿਹਾ, ਜਦੋਂ ਦਾ ਨਗਰ ਕੀਰਤਨ ਆਉਂਦਾ ਜੀ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਆਏ ਸਾਲ ਲੰਗਰ ਲੱਗਦਾ ਤੇ ਸਾਰੀ ਪੱਤੀ ਵੱਲੋਂ ਰਲ ਕੇ ਲੰਗਰ ਲਾਇਆ ਜਾਂਦਾ ਅਤੇ ਸਾਰੇ ਬਜ਼ੁਰਗਾਂ ਦਾ, ਨੌਜਵਾਨਾਂ ਦਾ, ਸਾਰਿਆਂ ਦਾ ਸਹਿਯੋਗ ਰਹਿੰਦਾ ਅਤੇ ਅਸੀਂ ਲੰਗਰ ਲਈ ਸ਼ਰਧਾ ਨਾਲ ਪੈਸੇ ਇਕੱਠੇ ਕਰਦੇ ਹਾਂ। ਕੋਈ 10, ਕੋਈ 5, ਕੋਈ 50, ਆਪਦੀ ਸ਼ਰਧਾ ਨਾਲ ਦਿੰਦੇ ਨੇ ਤੇ ਅਸੀਂ ਆਏ ਸਾਲ ਲੰਗਰ ਲਾਉਂਦੇ ਰਹਾਂਗੇ ਆਉਣ ਵਾਲੇ ਟਾਈਮ 'ਚ ਅਤੇ ਇੱਕ ਦੂਜੇ ਨਾਲ ਜੁੜ ਕੇ ਕੰਮ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਹੈ, ਕਿਹੜੇ ਵਿਹੜੇ ਵੱਲੋਂ ਆ ਜਿਹੜਾ ਇਹ ਲੰਗਰ ਲਗਾਇਆ ਗਿਆ?
ਇਹ ਧੌਲਾ ਪੱਤੀ ਵੱਲੋਂ ਬ੍ਰੈਡਾਂ ਦਾ ਲੰਗਰ ਲਗਾਇਆ ਜਾਣਾ ਜੀ। ਬ੍ਰੈਡਾਂ ਤੇ ਚਾਹ ਦਾ ਲੰਗਰ ਲਗਾਇਆ ਜਾਣਾ ਧੌਲਾ ਪੱਤੀ ਵੱਲੋਂ, ਆਏ ਸਾਲ।